ਕਿਹੜੇ ਕਿਹੜੇ ਮਾਈ ਨਾਲ ਗੱਲ। ਦੁਨੀਆ ਵਿੱਚ ਸੋਹਣਾ, ਦੁਨੀਆ ਵਿੱਚ ਸਭ ਤੋਂ ਸੋਹਣਾ ਤੇਰਾ ਦਰ। ਬਸ।
से शंकर भगवान आए थे, लेकिन आज लाला शंकर भगवान का दर्शन करने आए हैं। आए कि नहीं आए? भूतेश्वर में आए कि नहीं आए? तो जरा दोनों हाथ ऊपर खड़े करो और कहो क्या? भूतेश्वर,
माखन चोर ब्रज की गली गली आयो आयो माखन चोर, आयो माखन चोर, आयो आयो माखन चोर,
आयो माखन चोर, आयो आयो माखन। मेरा निवेदन है, यहाँ जितने भी गुरुदेव बैठे हैं, तो एक बार लाला को लेके तो आओ, सबके दर्शन तो कराओ जिनका जन्मदिन है। जरा दोनों हाथ ऊपर उठा के
बोलिए बांके बिहारी लाल की।
भगवती चरण हाजिरी।
क्या कभी अंबर से
ਇੱਧਰ ਫੇਸ ਕਰਿਓ।
क्या कभी बिन बाती सूर्य बिछड़ता।
ਬਹੁਤ ਸਾਰੀਆਂ ਅਰਦਾਸਾਂ।
क्या कभी चंद तू ही तारा।
ਜੈ ਜੈਕਾਰਾ।
ਰੋਟਾ ਨਗਰ ਤੇ ਹੋ ਰਿਹਾ।
ਕਿੰਨੇ ਸਾਲ ਤੋਂ ਇਹ Jagran ਹੋ ਰਿਹਾ ਹੈ?
ਇਹ ਚੁਤਾਲੀਵਾਂ ਸਾਲਾਂ ਦਾ।
ਤੇ ਜਿਸ ਤਰ੍ਹਾਂ Jagran ਦੀ ਤਿਆਰੀ ਹੈ, ਕਿੰਨੇ ਦਿਨ ਪਹਿਲਾਂ ਤੋਂ ਸਟਾਰਟ ਕੀਤੀ ਜਾਂਦੀ ਹੈ?
ਇਹ ਮਹੀਨਾ ਡੇਢ ਮਹੀਨਾ ਲੱਗ ਜਾਂਦਾ।
ਤੇ ਜਿਹੜੀ ਸੰਗਤ ਹੈ, ਉਹਦੇ ਵਾਸਤੇ ਕੀ ਕੀ ਇੰਤਜ਼ਾਮ ਕੀਤੇ ਜਾਂਦੇ ਨੇ Jagran ਦੇ ਵਿੱਚ?
ਤੇ ਸਾਰਾ ਇੰਤਜ਼ਾਮ ਕੀਤਾ ਜਾਂਦਾ, ਮਨਜ਼ੂਰੀ ਲਈ ਜਾਂਦੀ ਆ, ਸਾਰਾ ਹੀ ਲੰਗਰ ਪਾਣੀ ਵਗੈਰਾ ਸਭ ਦਾ ਹੀ ਇੰਤਜ਼ਾਮ ਕੀਤਾ ਜਾਂਦਾ।
ਤੇ ਤੁਸੀਂ ਆਪਣੇ ਵੱਲੋਂ ਨੌਜਵਾਨ ਪੀੜ੍ਹੀ ਨੂੰ ਤੇ ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਇਹ ਸੰਦੇਸ਼ ਮੇਰਾ ਇਹੋ ਹੀ ਆ ਕਿ ਨਸ਼ਾ ਮੁਕਤ ਹੋਵੇ ਤੇ ਆਪਾਂ ਧਾਰਮਿਕ ਕੰਮ ਚੱਲਦੇ ਰਹਿਣ ਤੇ ਆਪਾਂ ਇਹਨਾਂ ਨੂੰ ਵਧਾਈਏ ਹੋਰ।
ਧੰਨਵਾਦ। Jagran ਹੋ ਰਿਹਾ ਹੈ ਏਕਤਾ ਨਗਰ ਦੇ ਵਿੱਚ, ਉਹਦੇ ਬਾਰੇ ਸਾਨੂੰ ਦੱਸ ਦਿਓ।
ਜਿਹੜਾ ਮੈਂ ਏਕਤਾ ਨਗਰ ਆਪਣੇ ਪਰਿਵਾਰ ਦੇ ਵਿੱਚ Jagran ਤੇ ਮੈਨੂੰ ਸੱਦਿਆ ਗਿਆ ਸੀ, ਅੱਜ ਹੁਕਮ ਹੋਇਆ ਸੀ ਇੱਥੇ ਹਾਜ਼ਰੀ ਲਗਾਉਣ ਦਾ, ਮੈਂ ਹਾਜ਼ਰੀ ਲਗਾਉਣ ਆਇਆ। ਮਹਾਮਾਈ ਦਾ ਆਸ਼ੀਰਵਾਦ ਲਿਆ। ਮੈਂ ਜਦੋਂ ਇਹ ਕੱਲ੍ਹ ਮੈਨੂੰ ਕਹਿਣ ਆਏ ਪਰਸੋਂ, ਤੇ ਮੈਂ ਇਹਨੂੰ ਉਹਨਾਂ ਨੂੰ ਆਖਿਆ ਸੀ ਕਿ ਮੈਂ ਚਿੰਤਪੁਰਨੀ ਦਰਬਾਰ ਤੇ ਲੰਗਰ ਲਾਉਣਾ ਹੈ। ਮੈਂ ਲੰਗਰ ਲਾ ਕੇ ਸਿੱਧਾ ਹੀ ਇੱਥੇ ਅੱਜ ਹਾਜ਼ਰ ਹੋਇਆ। ਮੈਨੂੰ ਬਹੁਤ ਵਧੀਆ ਲੱਗਾ ਕਿ ਮੈਂ ਆਪਣੇ ਪਰਿਵਾਰ ਦੇ ਵਿੱਚ ਹਾਜ਼ਰੀ ਲਗਾਉਣ ਲਈ ਅੱਜ ਇੱਥੇ, ਭਾਵੇਂ ਮੈਂ ਪਹਿਲਾਂ ਸਭ ਤੋਂ ਪਹਿਲਾਂ ਆਪਣੇ ਪਰਿਵਾਰ ਕੋਲ ਮਾਫੀ ਵੀ ਮੰਗਦਾ ਲੇਟ ਹੋਣ ਦੀ। ਸੋ ਮੈਂ ਸਭ ਤੋਂ ਪਹਿਲਾਂ ਆਪਣੇ ਪਰਿਵਾਰ ਨੂੰ Jagran ਦੇ ਜਿਹੜੇ ਸਮਾਗਮ ਦੇ, ਇਸ Jagran ਦੇ ਜਿਹੜੇ ਕਲਾਕਾਰ ਵੀ ਹੈ, ਦੇਖੋ ਕਿੰਨਾ ਵਧੀਆ ਗਾ ਰਹੇ ਹੈ, ਔਰ ਸਾਡੇ ਮੈਂ ਇਹਨਾਂ ਨੂੰ ਵੀ ਇਸ Jagran ਦੇ ਮੌਕੇ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਨੌਜਵਾਨ ਪੀੜ੍ਹੀ ਨੂੰ ਕੋਈ ਮੈਸੇਜ ਦਿਓ ਜੋ ਨਸ਼ੇ ਕਰ ਰਹੇ ਅੱਜ ਕੱਲ੍ਹ ਦੇ।
ਦੇਖੋ, ਨੌਜਵਾਨ ਪੀੜ੍ਹੀ ਨੂੰ ਮੇਰਾ ਇਹੋ ਹੀ ਮੈਸੇਜ ਹੈ, ਮੇਰੇ ਇਲਾਕੇ ਦੇ ਵਿੱਚ ਮੈਂ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦਾ ਵਾਂ, ਇਸ ਇਹੋ ਜਿਹੀਆਂ ਜਿਹੜੀਆਂ ਧਾਰਮਿਕ ਔਰ ਰੀਤੀਆਂ ਦੇ ਵਿੱਚ ਭਾਗ ਲਓ ਕਿ ਤਾਂ ਕਿ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਇਸ ਨਸ਼ੇ ਦੀ ਰੀਤੀ ਤੋਂ ਬਚ ਸਕੇ, ਸਾਡਾ ਆਉਣ ਵਾਲਾ ਜਿਹੜਾ ਅੱਗਾ ਵੈ ਉਹ ਸਵਰ ਸਕੇ, ਜਿਹੜਾ ਆਉਣ ਵਾਲੀ ਸਾਡਾ ਜਿਹੜਾ ਜਿਹੜੀ ਨਸ਼ੇ ਦੀ ਪੀੜ੍ਹੀ ਦੇ ਵਿੱਚ ਜਿਹੜਾ ਸਾਡਾ ਜਿਹੜਾ ਤੁਸੀਂ ਦੇਖ ਹੀ ਰਹੇ ਹੋ, ਪੰਜਾਬ ਸਰਕਾਰ ਨੇ, ਮੈਂ ਇਹ ਸਰਕਾਰ ਤਾਂ ਚਲੋ ਸਾਡੀ ਨਹੀਂ, ਪਰ ਪੰਜਾਬ ਸਰਕਾਰ ਨੇ ਬੜਾ ਵਧੀਆ ਟੀਚਾ ਇਹ ਇਹ ਬਣਾਇਆ ਹੈ ਕਿ ਜਿਹੜਾ ਘਰ ਘਰ ਦੇ ਵਿੱਚ ਨਸ਼ੇ ਜਿਹੜਾ ਖਤਮ ਕਰਨਾ ਹੈ। ਮੈਂ ਸਮਝਦਾ ਕਿ ਮੇਰਾ ਜਿੱਥੇ ਯੋਗਦਾਨ ਪਏਗਾ ਕਿ ਮੈਂ ਨਸ਼ਾ ਖਤਮ ਕਰ ਸਕਦਾ, ਜਿੱਥੇ ਮੇਰੀ ਸਰਕਾਰ ਨੂੰ ਜਾਂ ਮੇਰੀ ਮੋਰਲ ਡਿਊਟੀ ਬਣਦੀ ਹੋਏਗੀ, ਉੱਥੇ ਮੈਂ ਹਰ ਵਕਤ ਇਹਨਾਂ ਲਈ ਹਾਜ਼ਰ ਹਾਂ। ਜਿੱਥੇ ਇਹ ਸੈਂਟਰ ਜਾਂ ਦੂਸਰੇ ਕਿਤੇ ਖੋਲ੍ਹਣੇ ਪੈਣਗੇ, ਅੱਜ ਇਹ ਸਮਾਂ ਨਹੀਂ, ਹੁਣ Jagran ਦਾ ਸਮਾਂ ਹੈ, ਆਪਾਂ ਕਿਤੇ ਤੇ ਇੱਕ ਵੱਡੀ ਸਟੇਜ 'ਤੇ ਜਾਂ ਵੱਡਾ ਇਹ ਕੋਈ ਸਮਾਗਮ ਤੁਹਾਡਾ ਹੋਏਗਾ ਕਿਤੇ ਉੱਥੇ ਗੱਲ ਕਰ ਲਾਂਗੇ। ਸੋ ਮੈਂ ਅੱਜ ਇਸ Jagran ਦੇ ਮੌਕੇ 'ਤੇ ਸਭ ਤੋਂ ਪਹਿਲਾਂ ਇਹਨਾਂ ਨੂੰ Jagran ਦੀ ਵਧਾਈ ਦਿੰਦਾ। ਇਹ ਗੱਲ ਕਿਤੇ ਹੋਰ ਆਪਾਂ ਕਿਤੇ ਇਹ।